ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਸਾਰੇ ਸੱਜਣਾਂ ਦਾ, ਭੈਣ ਭਰਾਵਾਂ ਦਾ ਜੀ ਆਪਣੇ YouTube channel ਤੇ। ਹਾਂਜੀ, ਮੈਂ ਇੱਕ ਬੇਨਤੀ ਕਰਨ ਲੱਗਾ ਹਾਂ ਵੀ ਆਪਣੇ ਟਰੱਕ ਡਰਾਈਵਰ ਵੀਰ ਵੀਰਾਂ ਨੂੰ ਬਹੁਤ ਬਦਨਾਮ ਕੀਤਾ ਗਿਆ ਨਸ਼ੇ ਦੇ, ਵੀ ਟਰੱਕ ਡਰਾਈਵਰ ਵੀਰ ਨਸ਼ਾ ਕਰਦੇ ਆ। ਹਾਂਜੀ, ਡਰਾਈਵਰ ਵੀਰਾਂ ਦੀ ਮਜਬੂਰੀ ਬਣ ਜਾਂਦੀ ਆ, ਲਾ ਲਓ ਵੀ ਉਹਨਾਂ ਦੇ ਕਰਮਾਂ 'ਚ ਲਿਖਿਆ ਲਾ ਲਓ, ਕਿਉਂਕਿ ਟਰੱਕ ਡਰਾਈਵਰ ਬਣਨਾ ਵੀ ਇਹ ਵੀ ਇੱਕ ਕਰਮਾਂ ਦੇ ਵਿੱਚ ਲਿਖਿਆ ਹੁੰਦਾ ਵੀ ਇਹ ਬੰਦੇ ਨੇ ਆਹ ਧੰਦਾ ਕਰਨਾ। ਕਿਸੇ ਨੇ ਜਿੱਥੇ ਜਿੱਥੇ ਰੱਬ ਨੇ ਦਾਣਾ ਪਾਣੀ ਖਿਲਾਰਿਆ, ਰੋਟੀ ਪਾਣੀ ਖਿਲਾਰਿਆ, ਮੈਂ ਤਾਂ ਇਹੀ ਸੋਚਦਾ ਵੀ ਇਹ ਰੱਬ ਦੀ ਖੇਡ ਆ। ਲਾ ਲਓ ਵੀ ਹੁਣ ਸਾਡੇ ਬੱਚੇ ਅਸੀਂ ਪਾਲਦੇ ਪਏ ਹਾਂ, ਉਹਨਾਂ ਨੂੰ ਰੱਬ ਨੇ ਪਤਾ ਨਹੀਂ ਕਿੱਥੇ ਦਾਣਾ ਪਾਣੀ ਉਹਨਾਂ ਦਾ ਖਿਲਾਰਿਆ ਹੋਣਾ, ਕਿੱਥੇ ਉਹਨਾਂ ਨੂੰ ਕੰਮ ਰੱਬ ਨੇ ਦੇਣਾ ਵਾ, ਕੀ ਉਹਨਾਂ ਕਰਨਾ ਵਾ, ਇਹ ਉਹਦੇ ਹੱਥ ਸਾਰੇ ਖੇਲ ਆ। ਅਤੇ ਇਹ ਜਿਹੜੀ ਟਰੱਕ ਡਰਾਈਵਰੀ ਆ ਜੀ, ਇਹ ਬਹੁਤ ਹੀ ਵਧੀਆ ਕਾਰਜ ਆ। ਜੇ ਸਹੀ ਤਰੀਕੇ ਨਾਲ ਚੱਲੀਏ ਤਾਂ ਫਿਰ ਬਹੁਤ ਵਧੀਆ, ਹਰ ਪੱਖੋਂ ਹੀ, ਪੈਸੇ ਪੱਖੋਂ ਲਾ ਲਓ, ਕੰਮ ਪੱਖੋਂ ਲਾ ਲਓ। ਜੇ ਆਪਾਂ ਸਹੀ ਤਰੀਕੇ ਨਾਲ ਚੱਲਦੇ ਹਾਂ ਤਾਂ ਕਿਸੇ ਵੀ ਗੱਲ ਦੀ ਮਹਾਰਾਜ ਤੋਟ ਨਹੀਂ ਆਉਣ ਦਿੰਦਾ, ਆਪਾਂ ਜੇ ਆਪਣੀ ਵਧੀਆ ਮਿਹਨਤ ਕਰਾਂਗੇ ਤੇ। ਅਤੇ ਬਾਕੀ ਜਿਹੜਾ ਨਸ਼ਾ ਲੱਗ ਜਾਣਾ ਵਾ, ਇਹ ਵੀ ਇੱਕ ਬੜਾ ਵੱਡਾ ਕਾਰਨ ਆ ਵੀ ਡਰਾਈਵਰ ਵੀਰ ਦੀ ਲਾ ਲਓ ਮਜਬੂਰੀ ਬਣ ਜਾਂਦੀ ਆ। ਕਿਸੇ ਨੇ ਕੱਚਾ ਮਾਲ ਲੋਡ ਕਰ ਲਿਆ, ਕਿਸੇ ਨੇ ਉੱਦਾਂ ਟਾਈਮ ਦਾ ਮਾਲ ਲੋਡ ਕਰ ਲਿਆ। ਜੇ ਕੰਪਨੀ ਵਾਲੇ ਲਾਲਚ ਦੇ ਦਿੰਦੇ ਆ ਵੀ ਇੰਨੇ ਟਾਈਮ ਤੋਂ ਇੰਨੇ ਟਾਈਮ ਗੱਡੀ ਪਹੁੰਚਾਓ, ਤੁਹਾਨੂੰ ਇੰਨਾ ਇਨਾਮ ਦਿੱਤਾ ਜਾਏਗਾ। ਅਤੇ ਉਹਦੇ ਕਾਰਨਾਂ ਕਰਕੇ ਇੱਕ ਨੀਂਦ ਨੂੰ, ਸਰੀਰ ਨੂੰ ਚੁਸਤੀ ਫੁਰਤੀ 'ਚ ਲਿਆਉਣ ਵਾਸਤੇ ਵੀ ਆਪਣੇ ਵੀਰ ਕਈ ਨਸ਼ੇ ਦੇ ਆਦੀ ਹੋ ਜਾਂਦੇ ਆ ਇਸੇ ਕਾਰਨ। ਅਤੇ ਨਸ਼ਾ ਵੀ ਵੀਰੋ ਮਾੜਾ ਨਹੀਂ ਹੈਗਾ, ਜਿਹੜੀ ਅਫੀਮ ਭੁੱਕੀ ਆ ਉਹ ਨਸ਼ਾ ਮਾੜਾ ਨਹੀਂ ਹੈਗਾ। ਜੇ ਆਪਾਂ ਉਹਨੂੰ ਸਹੀ ਤਰ੍ਹਾਂ ਵਰਤੀਏ ਨਾ, ਨਸ਼ਾ ਮਾੜਾ ਨਹੀਂ ਹੈ। ਕੋਈ ਵੀ ਟਰੱਕ ਡਰਾਈਵਰ ਵੀਰ ਆਪਣੇ ਘਰੇ ਛੁੱਟੀ ਗਿਆ ਹੋਵੇ ਨਾ, ਅਤੇ ਕਈ ਆਪਣੇ ਸੱਜਣ ਆਖਣਗੇ ਡਰਾਈਵਰ ਸਾਹਿਬ ਕਿਤੇ ਹੈਗੀ ਮਾਸਾ। ਚਲੋ ਕਈਆਂ ਕੋਲ ਹੁੰਦੀ ਆ, ਕਈਆਂ ਕੋਲ ਨਹੀਂ ਹੁੰਦੀ। ਅਤੇ ਫਿਲਹਾਲ ਜਿਹੜਾ ਟਰੱਕ ਡਰਾਈਵਰ ਵੀਰ ਹੁੰਦਾ, ਭਾਵੇਂ ਉਹਦੇ ਕੋਲ ਥੋੜ੍ਹੀ ਜਿਹੀ ਥੋੜ੍ਹੀ ਬਹੁਤੀ ਹੁੰਦੀ ਆ ਵੀ ਗੱਲ ਕਰੀ ਘਰੇ ਵੀ ਚਲੋ ਇਸ ਤਰ੍ਹਾਂ ਲਾ ਲਓ, ਪਰ ਚੀਜ਼ ਮਾੜੀ ਨਹੀਂ ਗੀ, ਪਰ ਬਣਾ ਮਾੜੀ ਬਣਾਈ ਗਈ ਆ। ਵੇਖੋ ਜੀ, ਦਵਾਈਆਂ ਦੇ ਵਿੱਚ ਇਹ ਪੈਂਦੀ ਆ। ਐਮ ਪੀ 'ਚ ਜਾਂਦੇ ਆ, ਰਾਜਸਥਾਨ ਜਾਂਦੇ ਆ, ਐਂ ਵਧੀਆ ਬਾਗ ਲੱਗੇ ਆ, ਕਿਸੇ ਨੇ ਕਨਾਲ, ਕਿਸੇ ਨੇ ਦੋ ਕਨਾਲਾਂ, ਸਰਕਾਰ ਨੇ ਛੂਟ ਦਿੱਤੀ ਆ।
ਤੇ ਜਦੋਂ ਲੰਘੀਦਾ ਤੇ ਵੇਖ ਕੇ ਬਹੁਤ ਮਨ ਖੁਸ਼ ਹੁੰਦਾ ਵੀ ਇਹ ਚੀਜ਼ ਕਿਤੇ ਆਪਣੇ ਪੰਜਾਬ ਦੇ ਵਿੱਚ ਵੀ ਆ ਜਾਵੇ ਤੇ ਸ਼ਾਇਦ ਆਪਣਾ ਪੰਜਾਬ ਜਿਹੜਾ ਇਹਨਾਂ ਗਲਤ ਨਸ਼ਿਆਂ ਦਾ ਆਦੀ ਹੋਣ ਡਿਆ, ਉਹ ਤੋਂ ਬਚ ਸਕੇ। ਸਰਕਾਰਾਂ ਨੂੰ ਬੇਨਤੀ ਆ ਮੇਰੇ ਵੱਲੋਂ ਵੀ ਮਰਲਾ ਦੋ ਮਰਲੇ ਹਰ ਕਿਸਾਨ ਨੂੰ ਇਸ ਚੀਜ਼ ਦੀ ਛੋਟ ਦਿੱਤੀ ਜਾਵੇ। ਹਾਂਜੀ, ਵੇਖੋ ਜੀ, ਨਸ਼ਾ ਤੇ ਇੱਕ ਅਲੱਗ ਚੀਜ਼ ਆ, ਉਹਦੇ ਵਿੱਚੋਂ ਖਸਖਾਸ ਨਿਕਲਦੀ ਆ, ਜਿਹੜੇ ਸਰਦੀਆਂ ਦੇ ਵਿੱਚ ਆਪਾਂ ਦੁਕਾਨਾਂ ਤੋਂ ਲਿਆ ਲਿਆ ਕੇ ਆਪਾਂ ਕੋਈ ਚੀਜ਼ ਖਾਣ ਵਾਲੀ ਸਿਆਲ 'ਚ ਬਣਾਉਣੇ ਆ ਤਾਂ ਉਹਦੇ ਵਿੱਚ ਵਰਤਦੇ ਆ। ਹੁਣ ਆਪਾਂ ਕਸ਼ਮੀਰ ਜਾਂਦੇ, ਸ੍ਰੀਨਗਰ ਜਾਂਦੇ ਆ ਤੇ ਉਹ ਸ੍ਰੀਨਗਰ ਖਸਖਾਸ ਹੀ ਵਿੱਚੋਂ ਕੱਢਦੇ ਆ, ਨਸ਼ਾ ਨਹੀਂ ਕੱਢਦੇ। ਅਸੀਂ ਵੇਂਹਦੇ ਰਹੇ ਆਪਣੀ ਅੱਖਾਂ ਨਾਲ। ਹੁਣ ਤੇ ਚਲੋ ਉੱਥੇ ਵੀ ਬਹੁਤ ਸਖਤਾਈ ਹੋ ਗਈ ਆ ਵੀ ਕੰਮ ਬੰਦ ਹੀ ਹੋ ਗਿਆ ਵਾ। ਨਹੀਂ ਤੇ ਉਹ ਰੂੜੀਆਂ ਦੇ ਉੱਤੇ ਸੁੱਟ ਦਿੰਦੇ ਹੁੰਦੇ ਡੋਡੇ, ਜਿਹੜੇ ਖਸਖਾਸ ਕੱਢ ਕੇ ਬਾਕੀ ਜਿਹੜਾ ਡੋਡੇ ਹੋਣੇ ਉਹਨਾਂ ਰੂੜੀਆਂ ਸੁੱਟ ਦੇਣੇ। ਮੇਰੀ ਆਪਣੀ ਸੰਭਾਲ, ਜਦੋਂ ਮੈਂ ਸ੍ਰੀਨਗਰ ਲਾਈਨ 'ਤੇ ਕੰਡਕਟਰੀ ਦੇ ਵਿੱਚ ਚੱਲਣ ਲੱਗਾ, ਉਦੋਂ ਪੰਜਾਹ ਰੁਪਈਏ ਕਿੱਲੋ ਇਹ ਚੀਜ਼ ਵਿਕਦੀ। ਉਹ ਵੀ ਉਹਨਾਂ ਨੂੰ ਜਦੋਂ ਪਤਾ ਲੱਗਾ, ਉਹਨਾਂ ਪੀਹ ਕੇ ਤੇ ਰੋਡ 'ਤੇ ਕਿੱਲੋ ਕਿੱਲੋ ਦੇ ਲਿਫਾਫੇ ਲੈ ਖਲੋਤੇ ਹੋਣਾ, ਹੱਥ ਦੇਣੇ ਗੱਡੀਆਂ ਨੂੰ, ਲੈ ਜਾਓ। ਤੇ ਹੁਣ ਉਹ ਵੀ ਉੱਥੇ ਨਹੀਂ ਮਿਲਦੀ। ਇਹ ਨਸ਼ਾ ਵੀਰੋ ਮਾੜਾ ਨਹੀਂ ਹੈਗਾ, ਜੇ ਇਹਨੂੰ ਸਹੀ ਯੂਜ਼ ਕੀਤਾ ਜਾਵੇ ਬਿਲਕੁਲ ਨਹੀਂ ਮਾੜਾ ਹੈਗਾ ਨਸ਼ਾ। ਮੈਂ ਤਾਂ ਨਹੀਂ ਮੰਨਦਾ ਮਾੜਾ ਹੈ ਨਸ਼ਾ, ਬਹੁਤ ਵਧੀਆ ਵਾ, ਕਿਉਂਕਿ ਖਾ ਕੇ ਬੰਦਾ ਹਮੇਸ਼ਾ ਹੀ ਤੰਦਰੁਸਤ ਰਹਿੰਦਾ। ਇਹ ਨਸ਼ਾ ਖਾ ਕੇ ਬੰਦੇ ਨੂੰ ਕੋਈ ਬਿਮਾਰੀ ਨਹੀਂ ਲੱਗਦੀ, ਲੀਵਰ ਬਿਲਕੁਲ ਸਹੀ ਰਹਿੰਦਾ ਬੰਦੇ ਦਾ। ਜਿਹੜੇ ਬੰਦੇ ਮੈਂ ਵੇਖਣਾ ਆਪਣੀ ਸੰਭਾਲ ਦੇ ਵਿੱਚ ਵੇਖਣਾ ਵੀ ਜਿਹੜੇ ਬੰਦੇ ਵੀ ਚਲੋ ਚਮਚਾ ਦੋ ਚਮਚੇ ਭੁੱਕੀ ਖਾਂਦੇ ਨੇ, ਉਹਨਾਂ ਦੇ ਲੀਵਰ ਸਿਹਤਾਂ ਬਿਲਕੁਲ ਚੜ੍ਹਦੀ ਕਲਾ 'ਚ ਆ, ਆਪਣੇ ਟਰੱਕ ਡਰਾਈਵਰ ਵੀ ਜਿਹੜੇ ਨੇ। ਤੇ ਉੱਦਾਂ ਵੀ ਵੀਰ ਵੇਖੋ ਜੀ, ਟਰੱਕ ਡਰਾਈਵਰ ਨੂੰ ਤਾਂ ਇੱਕ ਬਦਨਾਮ ਕੀਤਾ ਗਿਆ, ਤੇ ਜਿਹੜੇ ਘਰ ਬੈਠੇ ਨਸ਼ਾ ਕਰੀ ਜਾਂਦੇ ਉਹਨਾਂ ਵਾ ਕਿਸੇ ਵੱਲ ਧਿਆਨ ਨਹੀਂ ਆ। ਗੱਡੀ ਵਾਲੇ ਦੇ ਅੱਖ ਹੁੰਦੀ ਹੈ ਵੀ ਗੱਡੀ ਵਾਲਾ ਨਸ਼ਾ ਕਰਦਾ। ਜੇ ਕੋਈ ਰਿਸ਼ਤਾ ਕਰਨ ਆ ਗਿਆ, ਉਹਨੂੰ ਮਾੜਾ ਜਿਹਾ ਭਾਵੇਂ ਕਿੰਨਾ ਵੀ ਉਹ ਉਹਦੇ ਕੋਲ ਗ- ਮ- ਆਪਣੀ ਦੌਲਤ ਕਿੰਨੀ ਵੀ ਆ, ਜ਼ਮੀਨ ਆ, ਗੱਡੀਆਂ ਆਪਣੀਆਂ ਨੇ, ਪਰ ਫਿਰ ਵੀ ਜਦੋਂ ਉਹਨੂੰ ਪਤਾ ਲੱਗਦਾ ਉਹ ਗੱਡੀਆਂ ਤੇ ਉਹ ਨਾ ਕਰ ਦਿੰਦੇ ਆ ਵੀ ਨਹੀਂ, ਬੜਾ ਮੁਸ਼ਕਲ ਵੀ ਨਸ਼ਾ ਜੀ ਆ ਜੀ, ਟਰੱਕ ਡਰਾਈਵਰ ਨਸ਼ਾ ਕਰਦੇ ਆ ਜੀ। ਇੱਦਾਂ ਦੀ ਕੋਈ ਗੱਲਬਾਤ ਨਹੀਂ ਗੀ। ਟਰੱਕ ਡਰਾਈਵਰ ਵੀਰ ਵੀ ਬਹੁਤ ਮਿਹਨਤ, ਕੜੀ ਮਿਹਨਤ ਹੈ ਉਹਨਾਂ ਦੀ, ਜਿਹੜੀ ਮਿਹਨਤ ਆ ਨਾ ਬਹੁਤ ਤਗੜੀ ਮਿਹਨਤ ਆ, ਇੱਕ ਸੇਵਾਦਾਰ ਆ ਡਰਾਈਵਰ। ਹਾਂਜੀ, ਤੇ ਟਰੱਕ ਡਰਾਈਵਰਾਂ ਨੂੰ ਸਪੋਰਟ ਕਰਿਆ ਕਰੋ, ਇੱਜ਼ਤ ਦਿਆ ਕਰੋ, ਮਾਣ ਦਿਆ ਕਰੋ। ਕਿਤੇ ਵੀ ਟਰੱਕ ਡਰਾਈਵਰ ਵੀਰ ਕਿਤੇ ਰਾਹ 'ਚ ਤੁਹਾਨੂੰ ਖਲੋਤਾ, ਕਿਤੇ ਐਮਰਜੈਂਸੀ ਕਿਤੇ ਫਸਿਆ ਵਾ, ਉਹਦੀ ਹੈਲਪ ਕਰਿਆ ਕਰੋ। ਛੋਟੀਆਂ ਗੱਡੀਆਂ, ਵੱਡੀਆਂ ਗੱਡੀਆਂ ਵਾਲੇ ਸਾਰੇ ਡਰਾਈਵਰ ਵੀਰ ਆ, ਇੱਕ ਡਰਾਈਵਰ ਹੀ ਵੀਰ ਡਰਾਈਵਰ ਵੀਰ ਦੀ ਹੈਲਪ ਕਰ ਸਕਦਾ ਵਾ। ਕਿਤੇ ਮੁਸੀਬਤ ਦੇ ਵਿੱਚ ਆ ਤੇ ਉਹਦਾ ਸਾਥ ਦਿਆ ਕਰੋ। ਬਾਕੀ ਅਕਾਲ ਪੁਰਖ ਦਾ ਤੇ ਆਸਰਾ ਹੈ ਹੀ ਆ, ਚੌਵੀ ਘੰਟੇ ਆਪਾਂ ਸ਼ੈਤਾਨੀ ਚਰਖੇ 'ਤੇ ਬੈਠੇ ਹੁੰਦੇ ਵੀਰੋ, ਉਹ ਅਕਾਲ ਪੁਰਖ ਦੇ ਆਸਰੇ ਨਾਲ ਹੀ ਆਪਾਂ ਵੇਖੋ ਜੀ ਵਾਲ ਵਾਲ ਕਿਤੇ ਬਚਦੇ ਆ, ਕਿਤੇ ਕੋਈ ਕਾਂਡ ਹੋਣ ਤੋਂ ਕੋਈ ਉਹ ਮਾਲਕ ਹੀ ਬਚਾਉਂਦਾ ਵਾ, ਕਿਉਂਕਿ ਉਹਨੇ ਬਚਾਉਣਾ ਵਾ।
ਤੇ ਮਾਲਕ ਬਚਾਉਂਦਾ ਵਾ। ਤੇ ਇੰਨੀਆਂ ਕੁ ਬੇਨਤੀਆਂ ਕਰਦਾ ਫਤਿਹ ਦੀ ਸਾਂਝ ਪਾਉਣਾ ਵਾ। ਵੀਡੀਓ ਚੰਗੀ ਲੱਗੀ, ਬੋਲ ਚੰਗੇ ਲੱਗੇ ਤੇ ਸ਼ੇਅਰ ਕਰਿਓ ਮੇਰੇ ਵੀਰ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਹਾਰਾਜ ਭਲਾ ਕਰੇ ਤੁਹਾਡਾ, ਚੜ੍ਹਦੀ ਕਲਾ 'ਚ ਰਹੋ ਮੇਰੇ ਟਰੱਕ ਡਰਾਈਵਰ ਵੀਰ, ਸਾਰਾ ਸੰਸਾਰ ਹੀ ਚੜ੍ਹਦੀ ਕਲਾ 'ਚ ਰਹੇ। ਟਰੱਕ ਡਰਾਈਵਰਾਂ ਦੀ ਵੀਰੋ ਇੱਜ਼ਤ ਕਰਿਆ ਕਰੋ। ਟਰੱਕ ਡਰਾਈਵਰ ਵੀਰ ਕਿਸੇ ਦਾ ਵੀ ਮਾੜਾ ਨਹੀਂ ਸੋਚਦੇ, ਰੋਡ 'ਤੇ ਚੱਲਦਿਆਂ ਦੁੱਖ ਨੂੰ ਦੁੱਖ ਸਮਝਦੇ ਆ। ਕਿਸੇ ਨਾਲ ਵੀ ਕੋਈ ਮਾੜੀ ਹਰਕਤ ਹੁੰਦੀ ਆ ਤਾਂ ਬਹੁਤ ਦੁੱਖ ਮਹਿਸੂਸ ਹੁੰਦਾ ਵਾ। ਆਪਾਂ ਦੇ ਘਰਾਂ 'ਚ ਬੈਠੇ ਆ, ਜਿਹੜਾ ਇੰਨਾ ਖਾਣ ਪੀਣ ਨੂੰ ਆਪਾਂ ਨੂੰ ਮਿਲਣ ਡਿਆ ਵਾ, ਇਹ ਇੱਕ ਸਾਰੀ ਟਰੱਕ ਡਰਾਈਵਰਾਂ ਦੀ ਦੇਣ ਆ। ਟਰੱਕ ਡਰਾਈਵਰ ਵੀਰ ਦਾ ਸੁੱਖ ਮੰਗਿਆ ਕਰੋ, ਜਿਹੜੇ ਰੋਡ 'ਤੇ ਚੱਲਣ ਡਏ ਨੇ, ਮਹਾਰਾਜ ਭਲਾ ਕਰੇ ਉਹਨਾਂ ਦਾ। ਹਾਂਜੀ, ਇੰਨੀਆਂ ਕੁ ਬੇਨਤੀਆਂ ਕਰਦਾ ਫਤਿਹ ਦੀ ਸਾਂਝ ਪਾਉਣਾ ਜੀ। ਵੀਡੀਓ ਚੰਗੀ ਲੱਗੀ ਤੇ ਸ਼ੇਅਰ ਕਰਿਓ। ਅਗਲੀ ਵੀਡੀਓ 'ਚ ਫੇਰ ਹਾਜ਼ਰ ਹੁੰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।